ਹਰ ਵਾਸਤੇ ਇੱਕ ਫੋਟੋ ਹੈ।
ਬਾਹਰ ਘਲਾ ਕੇ ਕਰ ਲੈਂਦੇ। ਬਾਹਰ ਘਲਾ ਕੇ ਕਰ ਲੈਂਦੇ।
ਫੋਟੋ ਨਾ ਅਹ, ਸਾਰੇ ਤੁਸੀਂ ਨਾ ਇੱਥੇ ਬੈਠੋ।
ਹਾਂ।
ਤੇ ਇੱਥੇ ਇੱਥੇ ਲਾਈਟ ਨਹੀਂ ਹੈਗੀ ਪ੍ਰੋਪਰ, ਬਾਹਰ ਹੀ ਆਉਣਾ। ਕੋਈ ਨਹੀਂ, ਬਾਹਰ ਕਰ।
ਵੀ ਵਿਆਹ ਵਾਕਿਆ ਕੀਤੀ ਹੈ। ਆਪਾਂ ਇਹ ਵਿਆਹ ਤੇ ਥੋੜਾ ਲਾੜੇ ਨਾਲ ਫੋਟੋ ਖਿਚਾਉਣ ਲੱਗੇ।
ਉਹ ਕਰ
ਆ ਜਾਏਗੀ ਨਾ ਫੋਟੋ? ਜ਼ਿਆਦਾ ਵੱਡਾ ਤਾਂ ਨਹੀਂ?
ਬੱਬੀ ਕਿੱਥੇ ਆ?
ਜਲਦ ਕਾਰਵਾਈ ਕੀਤੀ ਜਾਏਗੀ। ਕੀ ਇਸ ਤੋਂ ਬਾਅਦ ਕਾਰਵਾਈ ਹੋਈ ਨਹੀਂ ਜੀ ਇਸ ਤੋਂ ਬਾਅਦ?
ਕੋਈ ਕਾਰਵਾਈ ਨਹੀਂ ਹੋਈ। ਇੱਥੋਂ ਦਾ ਆਇਆ ਕਿ ਦੋ ਦਿਨ ਉਹਨਾਂ ਨੇ ਕੰਮ ਆਪਣਾ ਰੋਕਤਾ ਤੇ ਦੋ ਦਿਨ ਕੰਮ ਰੋਕਣ ਤੋਂ ਬਾਅਦ ਉਹ ਕੰਮ ਜਿਹੜਾ ਫਿਰ ਅੱਜ ਮੌਕੇ ਦੇ ਉੱਤੇ ਚੱਲ ਰਿਹਾ, ਜਿਹੜਾ ਕਿ ਕੱਲ ਵੀ ਸਾਡੇ ਜਿਹੜੇ ਵਰਕਰ ਨੇ ਅਮਨਦੀਪ ਹੈਗੇ ਨੇ, ਜਸਵੰਤ ਸਿੰਘ ਜੀ ਤੇ ਬੱਬੀ ਹੈ ਛੋਟਾ ਨਾਂ, ਤੇ ਇਹ ਸਾਡੇ ਸਾਬਕਾ ਸਰਪੰਚ ਨੇ ਮੱਖਣ ਸਿੰਘ ਬਤਾਲਾ ਤੇ ਹੋਰ ਵੀ ਸੱਜਣ ਜਿਹੜੇ ਨੇ ਕੱਲ ਡਿਪਟੀ ਕਮਿਸ਼ਨਰ ਕਪੂਰਥਲਾ ਤੇ ਐਸਐਸਪੀ ਨੂੰ ਮਿਲ ਕੇ ਆਇਆ, ਲਿਖਤੀ ਦਰਖਾਸਤ ਦਿੱਤੀ ਆ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਰਾਜਨੀਤਿਕ ਦਬਾਅ ਹੈ ਜੀ?
ਬਿਲਕੁਲ ਜੀ, ਇਹ ਰਾਜਨੀਤਿਕ ਦਬਾਅ ਕਿੱਥੋਂ ਤੱਕ ਹੈ? ਤੁਹਾਨੂੰ ਪਤਾ ਹੈ ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਜਿਹੜੀ ਜਿਹੜਾ ਇਹਨਾਂ ਦਾ ਡੇਰਾ, ਜਿਹਦੇ ਤੇ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ, ਪੰਚਾਇਤੀ ਜ਼ਮੀਨਾਂ, ਲੋਕਾਂ ਦੀਆਂ ਮਾਲਕੀ ਜ਼ਮੀਨਾਂ, ਜਿਨ੍ਹਾਂ ਤੇ ਹਜ਼ਾਰਾਂ ਏਕੜ ਦੇ ਕਬਜ਼ੇ ਕੀਤੇ ਨੇ, ਉੱਥੇ ਇਹ ਉੱਚੀਆਂ ਆਪਣੀਆਂ ਜਿਹੜੀਆਂ ਨੇ ਬਿਲਡਿੰਗਾਂ ਬਣਾ ਰਹੇ ਸੀ। ਆਰਮੀ ਵਾਲਿਆਂ ਨੇ ਯੂਨੀਅਨ ਆਫ ਇੰਡੀਆ ਕੇ ਮਤਲਬ ਕਿ ਜਿਹੜਾ ਸੀ ਕੇਸ ਕੀਤਾ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਹਾਈ ਕੋਰਟ ਦੇ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਸੀ ਕਿ ਇਹ ਜਿਹੜੀ ਆ ਇਹ ਇਸ ਤਰ੍ਹਾਂ ਜਿਹੜੀਆਂ ਉੱਚੀਆਂ ਬਿਲਡਿੰਗਾਂ ਬਣਾ ਰਹੇ ਨੇ ਤੇ ਜਿਹੜਾ ਉੱਥੇ ਅਸਲੇ ਦਾ ਡੀਪੂ ਆ ਆਰਮੀ ਦਾ, ਉਹ ਦੇ ਉਹਨਾਂ ਦੇ ਲਾਗੇ ਕੁਝ ਏਰੀਆ ਦੇ ਵਿੱਚ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਕਿ ਉੱਥੇ ਕੋਈ ਉੱਚੀ ਬਿਲਡਿੰਗ ਨਹੀਂ ਬਣਾ ਸਕਦਾ। ਇਹਨਾਂ ਨੇ ਹਾਈ ਕੋਰਟ 'ਚ ਕੇਸ ਕਰਤਾ। ਜਦੋਂ ਡੇਰਾ ਰਾਧਾ ਸਵਾਮੀਆਂ ਨੂੰ ਨੋਟਿਸ ਹੋਇਆ ਤੇ ਫਿਰ ਕੀ ਹੋਇਆ ਕਿ Union of India High Court ਦੇ ਵਿੱਚੋਂ ਕੇਸ ਵਾਪਸ ਲੈਂਦਾ, ਔਰ ਵਾਪਸ ਲੈਣ ਤੇ ਜਦੋਂ ਹਾਈ ਕੋਰਟ ਨੇ ਝਾੜਾਂ ਪਾਈਆਂ ਇਹਨਾਂ ਨੂੰ ਤੇ ਸੈਂਟਰ ਸਰਕਾਰ ਨੂੰ, ਜਦੋਂ ਯੂਨੀਅਨ ਆਫ ਇੰਡੀਆ ਨੂੰ ਝਾੜਾਂ ਪਾਈਆਂ ਤੇ ਫਿਰ ਇੱਕ ਲੱਖ ਰੁਪਈਆ ਜਿਹੜਾ ਸੀ ਉਹ ਕੋਰਟ ਦਾ ਇਹਨਾਂ ਨੇ ਜੁਰਮਾਨਾ ਭਰਿਆ ਤੇ ਤਾਂ ਇਹਨਾਂ ਨੇ ਕੇਸ ਜਿਹੜਾ ਉਹ ਵਾਪਸ ਜਿਹੜਾ ਹੋਇਆ। ਸੋ ਇਸ ਕਰਕੇ ਮੈਂ ਕਹਿਣਾ ਚਾਹਾਂਗਾ ਕਿ ਇਹ ਜਿਹੜੇ ਜਿਸ ਤਰ੍ਹਾਂ ਕਿ ਇਹ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਰਾਧਾ ਸਵਾਮੀ ਸਤਸੰਗ ਬਿਆਸ, ਇਹ ਹਜ਼ਾਰਾਂ ਏਕੜ ਜ਼ਮੀਨਾਂ ਇੱਥੇ ਹੀ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਪੰਚਾਇਤੀ ਜ਼ਮੀਨਾਂ ਤੇ, ਸਰਕਾਰੀ ਜ਼ਮੀਨਾਂ ਤੇ, ਜੰਗਲਾਤ ਦੀਆਂ ਜ਼ਮੀਨਾਂ ਤੇ ਇਹਨਾਂ ਦੇ ਨਜਾਇਜ਼ ਕਬਜ਼ੇ ਨੇ। ਇਹ ਡੇਰੇਦਾਰਾਂ ਨੂੰ ਜਿਹੜੇ ਰਾਜਨੀਤਿਕ ਲੋਕ ਪਾਲਦੇ ਆ, ਜਿਵੇਂ ਤੁਹਾਡੇ ਸਾਹਮਣੇ ਮਿਸਾਲ ਹੈ।
ਸਰਸਾ ਸਾਹਿਬ, ਨਹੀਂ ਤੁਸੀਂ ਸਮਝਦੇ ਸਿਆਸੀ ਦਬਾਅ ਹੈਗਾ ਹੈ, ਤੁਹਾਨੂੰ ਲੱਗਦਾ ਜੋ ਪ੍ਰਸ਼ਾਸਨ ਤੇ ਜਾਂ ਪੁਲਿਸ ਤੇ ਸਿਆਸੀ ਦਬਾਅ ਤੁਹਾਨੂੰ ਨਜ਼ਰ ਆਉਂਦਾ?
ਨਜ਼ਰ ਹੀ ਨਹੀਂ ਆਉਂਦਾ।
ਇਹ ਬਹੁਤ ਜ਼ਬਰਦਸਤ ਦਬਾਅ ਆ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਹਾਈ ਕੋਰਟ ਚੋਂ ਕੇਸ ਵਾਪਸ ਲੈਂਦੇ ਨੇ। ਲੱਖ ਰੁਪਈਆ ਉੱਥੇ ਕੇਂਦਰ ਸਰਕਾਰ ਜਿਹੜੀ ਆ ਮਤਲਬ ਕਿ ਜੁਰਮਾਨੇ ਦੇ ਤੌਰ ਤੇ ਭਰਦੀ ਆ।
ਜ਼ਿੰਮੇਵਾਰ ਕੌਣ ਹੈ, ਕੇਂਦਰ ਸਰਕਾਰ ਹੈ ਕਿ ਪੰਜਾਬ ਸਰਕਾਰ ਤੁਹਾਨੂੰ ਲੱਗਦਾ ਜ਼ਿੰਮੇਵਾਰ?
ਸਾਰੇ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ ਤੇ ਚਾਹੇ ਦੂਸਰੀਆਂ ਸਰਕਾਰਾਂ ਨੇ। ਤੁਸੀਂ ਵੇਖੋ ਕਿ ਗੁਰਮੀਤ ਰਾਮ ਰਹੀਮ ਜਿਹੜਾ, ਉਹਨੂੰ ਕੋਰਟ ਵੱਲੋਂ ਸਜ਼ਾ ਮਿਲੀ ਹੈ ਤੇ ਉਹਨੂੰ ਫਿਰ ਜਿਹੜਾ ਤੀਜੇ ਦਿਨ ਉਹਦੀ ਜਿਹੜੀ ਆ ਉਹਨੂੰ ਪੈਰੋਲ ਮਿਲਦੀ ਆ। ਸਾਡੇ ਬੱਤੀ ਬੱਤੀ ਸਾਲ ਤੋਂ ਜਵਾਨ ਜਿਹੜੇ ਨੇ ਉਹ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਇੱਕ ਦਿਨ ਉਹਦੇ ਆਪਣੀ ਮਾਤਾ ਦੇ ਸੰਸਕਾਰ ਤੇ ਨਹੀਂ ਆ ਸਕਦੇ, ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀਆਂ ਤੇ ਨਹੀਂ ਆ ਸਕਦੇ। ਤੇ ਇਹ ਜਿਹੜਾ ਗੁਰਮੀਤ ਰਾਮ ਰਹੀਮ ਆ, ਜਿਹਨੇ ਇੱਕ ਬਲਾਤਕਾਰੀ ਤੇ ਜਿਹਨੇ ਆਪਣੇ ਚੇਲਿਆਂ ਨੂੰ ਨਪੁੰਸਕ ਬਣਾਇਆ ਤੇ ਕਾਤਲ ਹੈ, ਕੋਰਟ ਨੇ ਸਜ਼ਾ ਦਿੱਤੀਆਂ ਨੇ ਤੇ ਉਹਨਾਂ ਨੂੰ ਵੀ ਇਹ ਛੁਡਾ ਰਹੇ ਨੇ। ਸੋ ਜਿਹੜੇ ਇਹ ਡੇਰੇਦਾਰ ਨੇ, ਉਹਨਾਂ ਨੂੰ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇਹ ਪਾਲਦੀਆਂ ਨੇ ਤੇ ਜਿਹੜੇ ਆਮ ਲੋਕ ਨੇ ਉਹਨਾਂ ਦੇ ਨਾਲ ਇਹ ਧੱਕੇਸ਼ਾਹੀ ਕਰਦੇ।
ਕਦੋਂ ਤੱਕ ਤੁਸੀਂ ਇਹ ਜਿਹੜਾ ਜਿਹੜਾ ਤੁਸੀਂ ਅੰਦੋਲਨ ਦੀ ਗੱਲ ਕਰਦੇ ਹੋ ਕਾਲੇ ਕੱਪੜੇ ਪਾ ਕੇ, ਕਦੋਂ ਤੱਕ ਹੋ ਸਕਦਾ ਜੀ ਇਹ?
ਮੈਂ ਇੱਕ ਹਫ਼ਤੇ ਦਾ ਟਾਈਮ ਦੇ ਰਿਹਾ ਅੱਜ ਤੁਹਾਡੇ ਮਾਧਿਅਮ ਰਾਹੀਂ। ਜੇ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਜਿਹੜਾ ਅਸੀਂ ਇਹ ਚੱਲਦੇ ਸੈਸ਼ਨ ਦੇ ਵਿੱਚ ਕੋਈ ਵੀ ਤਰੀਕ ਰੱਖ ਕੇ, ਕਿਉਂਕਿ ਤੁਹਾਨੂੰ ਪਤਾ ਕਿ ਸਾਡਾ ਜਿਹੜਾ ਅੰਦੋਲਨ ਹੈ ਉਹ ਬਾਰਡਰਾਂ ਦੇ ਉੱਤੇ ਚੱਲ ਰਿਹਾ, ਅਸੀਂ ਉੱਥੇ ਕੇਂਦਰ ਸਰਕਾਰ ਦੇ ਨਾਲ ਜਿਹੜੀ ਆ ਉਹ ਲੜਾਈ ਲੜ ਰਹੇ ਹਾਂ, ਪਰ ਇਹਦੇ ਨਾਲ ਚੱਲਦਿਆਂ ਹੀ ਇੱਥੇ ਵੀ ਕਿਸਾਨਾਂ ਦਾ ਮਸਲਾ ਹੈ ਜਿਹੜਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਕੀਤੀਆਂ ਔਰ ਰੋ ਰੋ ਕੇ ਦੱਸ ਰਹੇ ਨੇ ਮੈਨੂੰ ਇਹ ਇਹਨਾਂ ਲੋਕਾਂ ਨੇ ਦੱਸਿਆ ਵੀ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਅੱਗੇ ਤੋਂ ਅੱਗੇ ਰੁੜਦੀਆਂ ਜਾ ਰਹੀਆਂ ਨੇ, ਜਿਸ ਕਰਕੇ ਮੈਨੂੰ ਉਸ ਅੰਦੋਲਨ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਆਉਣਾ ਪਿਆ।
ਕੀ ਲੱਗਦਾ ਨਹੀਂ ਕਿ ਉਹ ਅੰਦੋਲਨ ਦੀ ਜਗ੍ਹਾ ਇੱਥੇ ਵੀ ਅੰਦੋਲਨ ਲਗਾਉਣਾ ਜ਼ਰੂਰੀ ਹੈ ਜੀ, ਕਿਉਂਕਿ ਤੁਸੀਂ ਪਿਛਲੇ ਬੀਤੇ ਸਮੇਂ ਵੀ ਪ੍ਰੋਟੈਸਟ ਕਰਦੇ ਰਹੇ ਹੋ, ਕੀ ਲੱਗਦਾ ਕਿ ਦੁਬਾਰਾ ਤੋਂ ਪ੍ਰੋਟੈਸਟ ਕਰਨ ਦੀ ਜ਼ਰੂਰਤ ਪੈ ਸਕਦੀ ਹੈ ਤੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਮੈਂ ਇੱਕ ਤਾਂ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦਾ ਦਬਾਅ ਨਾ ਦਿਓ। ਤੁਸੀਂ ਜਿਨ੍ਹਾਂ ਨੂੰ ਆਪਣੇ ਰਹਿਬਰ ਮੰਨਦੇ ਹੋ, ਜਿਨ੍ਹਾਂ ਲੋਕਾਂ ਨੂੰ ਇਹ ਮੰਨਦੇ ਹੋ ਕਿ ਮਰਨ ਤੋਂ ਬਾਅਦ ਇਹਨਾਂ ਨੇ ਸਾਨੂੰ ਸਵਰਗ ਦੇਣੇ ਆ, ਉਹ ਤੁਹਾਡੇ ਬੱਚਿਆਂ ਦੀਆਂ ਰੋਟੀਆਂ ਖੋਹ ਰਹੇ ਨੇ, ਤੁਹਾਡੀਆਂ ਜ਼ਮੀਨਾਂ ਬਰਬਾਦ ਕਰ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਧਰਮ ਗੁਰੂ ਮੰਨਦੇ ਹੋ। ਜੇ ਇਹ ਧਰਮ ਗੁਰੂ ਨੇ, ਜੇ ਇਹ ਰਹਿਬਰ ਨੇ ਜਿਨ੍ਹਾਂ ਨੇ ਤੁਹਾਨੂੰ ਮਰਨ ਤੋਂ ਬਾਅਦ ਸਵਰਗ ਦੇਣਾ ਹੈ, ਤੇ ਉਹ ਤੁਹਾਡੇ ਜਿਉਂਦਿਆਂ ਦੀਆਂ ਪਹਿਲਾਂ ਤੇ ਤੁਹਾਡਾ ਖੂਨ ਪੀ ਜਾਂਦੇ ਨੇ ਤੇ ਤੁਹਾਡੇ ਬੱਚਿਆਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਕਰ ਰਹੇ ਨੇ, ਤੇ ਤੁਸੀਂ ਅਜੇ ਵੀ ਸੁੱਤੇ ਹੋ, ਅਜੇ ਵੀ ਉਹਨਾਂ ਨੂੰ ਇਹ ਗੱਲ ਮੰਨਦੇ ਹੋ। ਹੁਣ ਵੇਖੋ ਇੱਥੇ ਕਿੱਡੀ ਹੈਰਾਨਗੀ ਦੀ ਗੱਲ ਹੈ ਵੀ ਇੱਕ ਪਾਸੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਦਰਿਆ ਬੁਰਦ ਹੋ ਰਹੀਆਂ ਨੇ ਔਰ ਜਿਹੜੇ ਉੱਥੇ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਉਹ ਵੀ ਜ਼ਿਮੀਂਦਾਰ ਨੇ। ਉਹ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਤੇ ਉਹ ਪਾਸਿਓਂ ਮਿੱਟੀ ਲਿਆ ਕੇ ਜਾਂ ਇੱਟਾਂ ਲਿਆ ਕੇ, ਪੱਥਰ ਲਿਆ ਕੇ ਤੇ ਉਹ ਉਹਦੇ ਵਿੱਚ ਪਾ ਕੇ ਦਰਿਆ ਦੇ ਦਰਿਆ ਦਾ ਵਹਾਅ ਬਦਲ ਰਹੇ ਨੇ। ਇੱਕ ਵੇਲੇ ਉਹ ਵੀ ਜ਼ਿਮੀਂਦਾਰ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਜਾ ਰਹੀਆਂ ਨੇ। ਤੇ ਫਿਰ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਲੋਕ ਅਜੇ ਵੀ ਉਹਨਾਂ ਨੂੰ ਇਹ ਮੰਨਦੇ ਨੇ, ਮੇਰਾ ਉਹਨਾਂ ਨੂੰ ਚੈਲੰਜ ਹੈ। ਮੈਨੂੰ ਬਹੁਤ ਸਾਰੀਆਂ ਅੱਗੇ ਧਮਕੀਆਂ ਆਈਆਂ ਨੇ, ਮੈਂ ਉਹਨਾਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਹਾਂ।
ਪਰ ਮੇਰੀ ਇੱਕ ਬੇਨਤੀ ਆ ਕਿ ਜਿਹੜੇ ਲੋਕ ਸ੍ਰੀ ਗੁਰਿੰਦਰ ਸਿੰਘ ਢਿੱਲੋਂ ਨੂੰ ਆਪਣਾ ਗੁਰੂ ਮੰਨਦੇ ਨੇ, ਰਹਿਬਰ ਮੰਨਦੇ ਨੇ, ਧਾਰਮਿਕ ਮੁਖੀ ਮੰਨਦੇ ਨੇ, ਤੇ ਜਿਹੜੇ ਆ ਰਾਜਨੀਤਿਕ ਪਾਰਟੀਆਂ ਦੇ ਮੁਖੀ, ਚਾਹੇ ਉਹ ਕੇਜਰੀਵਾਲ ਹੈ, ਫੇਜਰੀਵਾਲ ਹੈ, ਚਾਹੇ ਉਹ ਆ ਬਾਦਲ, ਚਲੋ ਵੱਡਾ ਬਾਦਲ ਮਰ ਗਿਆ, ਆ ਛੋਟਾ ਹੁਣ ਹੈਗਾ, ਆ ਬਿਕਰਮ ਮਜੀਠੀਏ ਵਰਗੇ, ਜਾਂ ਜਿੰਨੇ ਵੀ ਲੋਕ ਨੇ, ਚਾਹੇ ਉਹ ਕਾਂਗਰਸੀ ਨੇ, ਚਾਹੇ ਉਹ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਜਿਹੜੇ ਉੱਥੇ ਜਾਂਦੇ ਨੇ, ਮੇਰਾ ਚੈਲੰਜ ਉਹਨਾਂ ਨੂੰ ਵੀ ਆ ਜਾਓ, ਕਿਸੇ ਵੀ ਚੈਨਲ ਦੇ ਉੱਤੇ ਬੈਠ ਕੇ ਖੁੱਲੀ ਬਹਿਸ ਕਰ ਲਓ। ਸਵਾਲ ਮੈਂ ਕਰਾਂਗਾ, ਜਵਾਬ ਤੁਸੀਂ ਦਿਓ, ਸਵਾਲ ਤੁਸੀਂ ਕਰਿਓ, ਜਵਾਬ ਮੈਂ ਦੇਵਾਂਗਾ, ਫੈਸਲਾ ਲੋਕ ਕਰਨ। ਤੇ ਜੇਕਰ ਇਹ ਗੱਲ ਠੀਕ ਨਾ ਹੋਵੇ, ਉੱਥੇ ਮੌਕਾ ਵੇਖੋ। ਮੈਂ ਚੈਲੰਜ ਕਰਦਾ ਤੁਹਾਨੂੰ, ਆਓ ਮੇਰੇ ਨਾਲ ਮੌਕਾ ਵੇਖੋ ਉੱਥੇ।
ਲੇਕਿਨ ਸਰਸਾ ਸਾਹਿਬ, ਹੱਲ ਕਿੱਦਾਂ ਨਿਕਲੇਗਾ? ਕਿਸਾਨ ਇੱਧਰ ਵੀ ਨੇ, ਕਿਸਾਨ ਉੱਧਰ ਵੀ ਨੇ, ਪ੍ਰੋਟੈਸਟ ਨਹੀਂ ਹੋਏਗਾ, ਆਵਾਜ਼ ਨਹੀਂ ਚੁੱਕੀ ਜਾਏਗੀ ਤੇ ਫਿਰ ਹੱਲ ਕਿੱਦਾਂ ਹੋਏਗਾ? ਜੇ ਪ੍ਰੋ- ਮੈਂ ਤਾਂ ਤੁਹਾਨੂੰ ਸਵਾਲ ਪੁੱਛਿਆ ਕਿ ਲੱਗਦਾ ਕਿ ਪ੍ਰੋਟੈਸਟ ਕਰਨ ਦੀ ਜ਼ਰੂਰਤ ਪਵੇਗੀ ਤੁਹਾਨੂੰ?
ਮੈਂ ਮੈਂ ਤੁਹਾਨੂੰ ਬੇਨਤੀ ਕਰਾਂ, ਮੈਂ ਉਹੀ ਗੱਲ ਕਰ ਰਿਹਾ ਕਿ ਅਸੀਂ ਇਹ ਇੱਕ ਦਿਨ ਦਾ ਰੋਸ ਮਾਰਚ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਘੇਰਾਂਗੇ, ਉਹਨਾਂ ਦੇ ਕੰਨ ਖੋਲਾਂਗੇ। ਪਰ ਉਹਦੇ ਨਾਲ ਨਾਲ ਮੈਂ ਕੋਰਟ ਦੇ ਵਿੱਚ ਵੀ ਪਹਿਲਾਂ ਵੀ ਮੇਰਾ ਕੇਸ ਚੱਲ ਰਿਹਾ। ਅਸੀਂ ਹੁਣ ਮੇਰੀ ਕੱਲ ਮੈਂ ਵਕੀਲ ਨੂੰ ਵਕੀਲ ਸਾਹਿਬ ਨੂੰ ਮਿਲ ਕੇ ਆਇਆ ਆਪਣੇ ਨੂੰ, ਉਹਨਾਂ ਨੇ ਜਾਂ ਤੇ ਪਹਿਲੇ ਚੱਲਦੇ ਕੇਸਾਂ ਦੇ ਵਿੱਚ ਜਿਹੜਾ ਵੜੈਚ ਪਿੰਡ ਦਾ ਜਿਹੜਾ ਗੁਰਦੁਆਰੇ ਦੇ ਕੋਲੋਂ ਜਿਹੜੀ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ, ਵੀ ਉਹਦੇ ਵਿੱਚ ਹੀ ਅਸੀਂ ਇਹ ਜਿਹੜਾ ਸਾਰਾ ਹੋਣ ਵਾਲਾ ਮਸਲਾ ਉਹਦੇ ਵਿੱਚ ਐਡ ਕਰਨਾ ਕਿ ਜਾਂ ਵੱਖਰਾ ਕੇਸ ਪਾਉਣਾ। ਸੋ ਹਾਈ ਕੋਰਟ ਦੇ ਰਾਹੀਂ ਇਹਨਾਂ ਨੂੰ ਜਿਹੜਾ ਖਿੱਚਿਆ ਗਿਆ। ਕੇਂਦਰ ਯੂਨੀਅਨ ਆਫ ਇੰਡੀਆ ਨੇ ਤਾਂ ਕੇਸ ਵਾਪਸ ਲੈ ਲਿਆ ਸੀ ਡੇਰੇ ਦੇ ਖਿਲਾਫ ਜਿਹੜਾ ਕੀਤਾ ਸੀ, ਲੇਕਿਨ ਸਰਸਾ ਕੇਸ ਵਾਪਸ ਨਹੀਂ ਲਏਗਾ। ਹਾਈ ਕੋਰਟ ਤੱਕ ਪਹੁੰਚ ਕਰਕੇ ਪ੍ਰੂਫ ਦੇ ਕੇ ਤੇ ਲੋਕਾਂ ਤੱਕ ਪ੍ਰੋਟੈਸਟ ਕਰਨਾ ਸਾਡਾ ਇਹ ਆ, ਲੋਕਾਂ ਨੂੰ ਜਾਗਰਤ ਕਰਨਾ, ਪ੍ਰਸ਼ਾਸਨ ਨੂੰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਨੇ ਉਹਨਾਂ ਨੂੰ ਜਗਾਉਣਾ, ਤੇ ਇਹ ਡਾਕੂਮੈਂਟ ਤਿਆਰ ਕਰਕੇ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਲੈ ਕੇ ਜਾਣਾ, ਇਹ ਸਾਡਾ ਕੰਮ।